ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜੋ ਮੇਲਾ ਤੀਆਂ ਦਾ ਕਿਲ੍ਹਾ ਪਾਰਕ ਦੇ ਵਿੱਚ ਰੱਖਿਆ ਗਿਆ ਸੀ। ਭਾਰੀ ਬਰਸਾਤ ਹੋਣ ਕਾਰਨ ਉਹ ਮੇਲਾ ਤੀਆਂ ਦਾ ਰੱਦ ਕਰਨਾ ਪਿਆ। ਹੁਣ ਇਹ ਮੇਲਾ ਤੀਆਂ ਦਾ ਜੋ ਅਗਰਵਾਲ ਸਭਾ, ਜੋ ਰੇਲਵੇ ਲਾਈਨ ਦੇ ਨਜ਼ਦੀਕ ਹੈ ਲਾਜਪਤ ਨਗਰ ਦੇ ਵਿੱਚ, ਉੱਥੇ ਕਰਵਾਇਆ ਜਾਵੇਗਾ 31/8/2025 ਦਿਨ ਐਤਵਾਰ, ਸਮਾਂ 2 ਵਜੇ ਤੋਂ ਲੈ ਕੇ 6 ਵਜੇ ਤੱਕ। ਤੇ ਸਾਰੀ ਸੰਗਤ ਨੂੰ, ਧੀਆਂ ਭੈਣਾਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਤੀਆਂ ਦਾ ਪ੍ਰੋਗਰਾਮ ਵੇਖਣ ਵਾਸਤੇ ਵੱਧ ਤੋਂ ਵੱਧ ਹਿੱਸਾ ਲੈਣ ਔਰ ਆਪਣੇ ਬੱਚਿਆਂ ਦਾ ਜੇ ਕੋਈ ਪਰਫਾਰਮੈਂਸ ਕਰਨਾ ਵੀ ਹੈ, ਕਰਾਉਣਾ ਵੀ ਹੈ, ਤਾਂ ਸੁਖਵਿੰਦਰ ਸਿੰਘ ਸੁੱਖੀ, ਜੋ ਮਾਂ ਚਿੰਤਪੁਰਨੀ ਕਲੱਬ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਧੰਨਵਾਦ। ਇਸ ਥਾਂ ਦੇ ਉੱਤੇ ਜੋ ਮੇਲਾ ਤੀਆਂ ਦਾ ਕਰਵਾਇਆ ਜਾਏਗਾ ਔਰ ਬਹੁਤ ਹੀ ਵਧੀਆ ਡੈਕੋਰੇਸ਼ਨ ਵੀ ਹੋਏਗੀ ਔਰ ਬੱਚੇ ਜਿਹੜੇ ਹੈ ਪਰਫਾਰਮੈਂਸ ਜਿਹੜੀ ਕਰਨਗੇ, ਬਹੁਤ ਵਧੀਆ ਤਰੀਕੇ ਨਾਲ ਕਰਨਗੇ। ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਵਧੀਆ ਹਾਲ, ਏਸੀ ਹਾਲ ਬਣਿਆ ਹੋਇਆ ਹੈ ਔਰ ਵਧੀਆ ਤਰੀਕੇ ਨਾਲ ਜੋ ਹੈ ਡਿਜ਼ਾਈਨਿੰਗ ਕੀਤੀ ਹੋਈ ਹੈ ਔਰ ਇੱਥੇ ਕੁਰਸੀਆਂ ਦਾ ਵੀ ਇੰਤਜ਼ਾਮ ਹੈ, ਚਾਹ ਪਾਣੀ ਦਾ ਵੀ ਇੰਤਜ਼ਾਮ ਹੋਵੇਗਾ ਔਰ ਜੋ ਡਿਜ਼ਾਈਨਿੰਗ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਕੀਤੀ ਜਾਵੇਗੀ। ਔਰ ਤੁਸੀਂ ਦੇਖ ਸਕਦੇ ਹੋ ਹਾਲ ਕਮਰੇ ਦੇ ਵਿੱਚ ਇੱਥੇ ਮੇਲਾ ਤੀਆਂ ਦਾ 31 ਅਗਸਤ 2025 ਦਿਨ ਐਤਵਾਰ, ਸਮਾਂ 2 ਵਜੇ ਤੋਂ ਲੈ ਕੇ 6 ਵਜੇ ਤੱਕ। ਔਰ ਜੋ ਮਹਿੰਦੀ ਹੈ, ਮਾਸਟਰਮਾਈਂਡ ਵੱਲੋਂ ਭੈਣਾਂ ਦੇ, ਧੀਆਂ ਦੇ ਜਿਹੜੀ ਮਹਿੰਦੀ ਹੈ ਫ੍ਰੀ ਲਗਾਈ ਜਾਵੇਗੀ। ਤੋ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਵੱਧ ਚੜ੍ਹ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨਵਾਦ ਜੀ। ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਚਾਂਸੁਰਾ ਗਾਬਾ। ਸੁੱਖੀ ਜੀ, ਜੋ ਤੀਆਂ ਦਾ ਪ੍ਰੋਗਰਾਮ ਲਿਖਿਆ ਗਿਆ ਸੀ, ਉਹ ਦੁਬਾਰਾ ਕਿੱਥੇ ਕਰਾਇਆ ਜਾ ਰਿਹਾ ਔਰ ਕਿਸ ਜਗ੍ਹਾ ਤੇ ਕਰਾਇਆ ਜਾ ਰਿਹਾ?
ਜਿਹੜਾ ਆਪਾਂ ਇਹ ਤੀਆਂ ਪ੍ਰੋਗਰਾਮ ਰੱਖਿਆ ਗਿਆ ਸੀ 24 ਅਗਸਤ ਦਾ, ਤਾਂ ਮੌਸਮ ਖਰਾਬ ਹੋਣ ਕਰਕੇ ਉਹ ਪ੍ਰੋਗਰਾਮ ਸਾਨੂੰ ਕੈਂਸਲ ਕਰਨਾ ਪਿਆ। ਔਰ ਜਿਹੜਾ ਅਗਲਾ ਪ੍ਰੋਗਰਾਮ ਦੱਸਿਆ ਸੀ ਵੀ ਤੁਹਾਡੇ ਨਾਲ ਅਸੀਂ ਜਲਦ ਤਰੀਕ ਸਾਂਝੀ ਕਰਾਂਗੇ, ਉਹ ਉਸੇ ਦਿਨ ਆਪਣਾ ਐਤਵਾਰ ਨੂੰ ਜੀ, 31 ਤਰੀਕ ਦਿਨ ਐਤਵਾਰ 2025 ਅਗਰਵਾਲ ਸਭਾ ਦੇ ਵਿੱਚ ਲਾਜਪਤ ਨਗਰ ਵਿੱਚ ਰੱਖਿਆ ਗਿਆ ਪ੍ਰੋਗਰਾਮ ਜੀ। ਔਰ ਉਹ 'ਚ ਕਹਿੰਦੇ ਜੋ ਪਰਮਾਤਮਾ ਰਜ਼ਾ ਹੋਵੇ ਤਾਂ ਉਹੀ ਆਪਾਂ ਨੂੰ ਕਰਨਾ ਚਾਹੀਦਾ। ਤਾਂ ਕਹਿੰਦੇ ਪਰਮਾਤਮਾ ਨੇ ਸਾਡੇ ਬਾਰੇ ਚੰਗਾ ਸੋਚਿਆ, ਆਪਣੇ ਲਈ ਮਾੜਾ ਹੁੰਦਾ, ਪਰ ਪਰਮਾਤਮਾ ਨੇ ਬਹੁਤ ਵਧੀਆ ਸੋਚਿਆ। ਜੋ ਕਿ ਜਿਹੜਾ ਹਾਲ ਆ ਉਹ ਏਸੀ ਹਾਲ ਮਿਲ ਗਿਆ ਜੀ। ਜਿਹੜੀਆਂ ਮਾਤਾਵਾਂ ਭੈਣਾਂ ਇੱਥੇ ਆਉਣਗੀਆਂ, ਪਾਰਟੀਸਪੇਟ ਕਰਨਗੀਆਂ ਵਿੱਚ ਆ ਕੇ, ਉਹਨਾਂ ਵਾਸਤੇ ਬਹੁਤ ਵਧੀਆ ਸ਼ਾਨਦਾਰ ਵੀ ਏਸੀ ਹਾਲ ਲੱਗੇ ਹੋਏ ਆ, ਬਹੁਤ ਵਧੀਆ ਤਰੀਕੇ ਨਾਲ ਪ੍ਰੋਗਰਾਮ ਕੀਤਾ ਜਾਵੇਗਾ। ਔਰ ਆਪ ਜੀ ਨੂੰ ਬੇਨਤੀ ਹੈ ਜੀ ਮਾਤਾਵਾਂ ਭੈਣਾਂ ਨੂੰ ਵੀ ਆਪਣਾ ਜਲਦੀ ਸਮੇਂ ਸਿਰ ਪਹੁੰਚਣਾ, ਜੋ ਕਿ ਸਮਾਂ ਰੱਖਿਆ ਗਿਆ ਆਪਣਾ 2 ਤੋਂ 6 ਜੀ। ਤਾਂ ਆਪ ਜੀ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਆ ਕੇ ਪ੍ਰੋਗਰਾਮ ਸਟਾਰਟ ਕੀਤਾ ਜਾਵੇ ਔਰ ਸਮੇਂ ਸਿਰ ਆਪਾਂ ਉਸ ਨੂੰ ਖਤਮ ਕੀਤਾ ਜਾਵੇ। ਔਰ ਜਿਹੜੇ ਮਾਸਟਰ ਮਾਈਂਡ ਸਲੂਨ ਆ ਜੀ, ਜਿਹੜੇ ਕਿ ਮੁਕਤਸਰ ਰੋਡ ਤੇ ਗੋਪੀ ਸਲੂਨ ਜੀ, ਉੱਥੋਂ ਦੇ ਓਨਰ ਹੈਗੇ ਆ, ਉਹਨਾਂ ਵੱਲੋਂ ਫ੍ਰੀ ਮਹਿੰਦੀ ਲਗਾਈ ਜਾਵੇਗੀ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਾਤਾ ਭੈਣਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਮੇਲੇ ਵਿੱਚ ਹਿੱਸਾ ਦਿਓ ਔਰ ਮਾਸਟਰ ਮਾਈਂਡ ਵੱਲੋਂ ਮਹਿੰਦੀ ਫ੍ਰੀ ਲਗਾਈ ਜਾਵੇਗੀ, ਜਿਸ ਦਾ ਸਮਾਂ 2 ਤੋਂ 6 ਵਜੇ ਤੱਕ ਸ਼ਾਮ ਦੇ, ਤੇ 31 ਅਗਸਤ ਦਿਨ ਐਤਵਾਰ ਨੂੰ ਸਮੇਂ ਸਿਰ ਪਹੁੰਚੋ। ਧੰਨਵਾਦ।